ਅਸਲੀ ਪੁਲਿਸ ਨੇ ਫੜੀ ਨਕਲੀ ਪੁਲਿਸ। ਪੁਲਿਸ ਦੀਆਂ ਵਰਦੀਆਂ ਪਾ ਕੇ ਲੋਕਾਂ ਨੂੰ ਠੱਗਣ ਵਾਲੇ ਦੋ ਜਣੇ ਪਿਸਤੌਲ ਤੇ ਕਾਰ ਸਣੇ ਗ੍ਰਿਫਤਾਰ। ਗੱਡੀ ਚੋਰੀ ਕਰਨ ਉਪਰੰਤ ਉਹਨਾਂ ਦੀਆਂ ਨੰਬਰ ਪਲੇਟਾਂ ਨਾਲ ਹੇਰਾਫੇਰੀ ਕਰਕੇ ਜਾਅਲੀ ਕਾਗਜ਼ਾਤ ਤਿਆਰ ਕਰਨ ਦੇ ਨਾਲ-ਨਾਲ ਪੁਲਿਸ ਦੀਆਂ ਵਰਦੀਆਂ ਪਾ ਕੇ ਲੋਕਾਂ ਨੂੰ ਠੱਗਣ ਦਾ ਕਥਿਤ ਤੌਰ ਤੇ ਧੰਦਾ ਕਰਦੇ ਦੋ ਜਣਿਆਂ ਦਾ ਤਰਨਤਾਰਨ ਪੁਲਿਸ ਨੇ ਕੀਤਾ ਪਰਦਾਫਾਸ਼ ਅਤੇ ਉਹਨਾਂ ਨੂੰ ਕੀਤਾ ਗਿਆ ਗ੍ਰਿਫਤਾਰ। ਸਵਿਫਟ ਕਾਰ ਸਮੇਤ ਫੜੇ ਉਕਤ ਲੋਕਾਂ ਕੋਲੋਂ ਪੁਲਿਸ ਨੇ ਰਿਵਾਲਵਰ ਵੀ ਬਰਾਮਦ ਕੀਤਾ ਹੈ। ਦੋਵਾਂ ਜਣਿਆਂ ਨੇ ਸਵਿਫਟ ਕਾਰ ਵਿੱਚ ਸਵਾਰ ਹੋ ਕੇ ਖਾਲੜਾ ਇਲਾਕੇ 'ਚ ਮੌਜੂਦ ਹੋਣ ਦੀ ਸੂਚਨਾ ਜਦੋਂ ਮਿਲੀ ਤਾਂ ਏਐਸਆਈ ਸੁਖਵਿੰਦਰ ਸਿੰਘ ਦੀ ਅਗਵਾਈ ਵਿੱਚ ਪੁਲਿਸ ਪਾਰਟੀ ਨੇ ਉਕਤ ਦੋਨਾਂ ਜਣਿਆਂ ਨੂੰ ਕਾਬੂ ਕਰ ਲਿਆ ਗਿਆ ਹੈ, ਜਿਨ੍ਹਾਂ ਕੋਲੋਂ ਸਵਿਫਟ ਕਾਰ ਦੇ ਨਾਲ-ਨਾਲ ਰੈਮਡੀ ਕੰਪਨੀ ਦਾ ਸਮਾਰਟਫੋਨ, 32 ਬੋਰ ਦਾ ਰਿਵਾਲਵਰ ਤੇ ਅੱਠ ਕਾਰਤੂਸਾਂ ਤੋਂ ਇਲਾਵਾ ਪੰਜਾਬ ਪੁਲਿਸ ਦੀਆਂ ਦੋ ਵਰਦੀਆਂ ਵੀ ਬਰਾਮਦ ਹੋਈਆਂ ਹਨ। ਦੋਵੇਂ ਵਿਰੁੱਧ ਥਾਣਾ ਖਾਲੜਾ ਵਿੱਚ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਅਦਾਲਤ ਵਿੱਚ ਪੇਸ਼ ਕਰ ਇਹਨਾਂ ਦਾ 3 ਦਿਨਾਂ ਦਾ ਰਿਮਾਂਡ ਹਾਸਲ ਹੋਇਆ ਹੈ। ਪੁੱਛਗਿੱਛ ਦੌਰਾਨ ਮੁਲਜ਼ਮਾਂ ਕੋਲੋਂ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਤਰਨਤਾਰਨ ਤੋਂ ਬਿਊਰੋ ਦੀ ਵਿਸ਼ੇਸ਼ ਰਿਪੋਰਟ।
ਪੰਜਾਬ ਸਰਕਾਰ ਵੱਲੋਂ ਮਾੜੇ ਅਨਸਰਾਂ ਵਿਰੁੱਧ ਚਲਾਈ ਗਈ ਮੁਹਿੰਮ ਤਹਿਤ ਅਤੇ ਸ਼੍ਰੀ ਅਭਿਮਨਿਊ ਰਾਣਾ ਜੀ ਆਈਪੀਐਸ, ਐਸਐਸਪੀ ਤਰਨਤਾਰਨ ਵੱਲੋਂ ਨਿਗਰਾਨੀ ਹੇਠ ਏਐਸਆਈ ਨਿਰਮਲ ਸਿੰਘ ਨੇ ਮਿਤੀ 7/2/25 ਨੂੰ ਦੌਰਾਨੇ ਨਾਕਾਬੰਦੀ ਜਿਹੜਾ ਲੋਹੇਵਾਲ ਪੁਲ ਨਜ਼ਦੀਕ ਪਿੰਡ ਲਗਾਇਆ ਸੀ, ਉੱਥੇ ਉਹਨੂੰ ਇਨਫੋਰਮੇਸ਼ਨ ਮਿਲੀ ਕਿ ਜਿਹੜੇ ਹੈਗੇ ਨੇ ਗੁਰਵਿੰਦਰ ਸਿੰਘ ਫੌਜੀ ਵਾਸੀ ਨਾਰਲੀ ਤੇ ਹਰਵਿੰਦਰ ਸਿੰਘ ਵਾਸੀ ਧਨੌਲਾ ਜ਼ਿਲ੍ਹਾ ਬਰਨਾਲਾ, ਇਹ ਰਲ ਕੇ ਗੱਡੀਆਂ ਚੋਰੀ ਕਰਦੇ ਨੇ, ਉਹਨਾਂ ਦੇ ਨੰਬਰ ਟੈਂਪਰ ਕਰਦੇ ਨੇ ਤੇ ਵਰਦੀਆਂ ਪਾ ਕੇ ਲੋਕਾਂ ਨੂੰ ਧੋਖਾ ਦਿੰਦੇ ਨੇ ਤੇ ਹਥਿਆਰ ਨਾਲ ਲੋਕਾਂ ਕੋਲੋਂ ਲੁੱਟ ਖੋਹ ਵੀ ਕਰਦੇ ਨੇ। ਜਿਸ ਤੇ ਇਹਨਾਂ ਨੇ ਇਹਨਾਂ ਨੂੰ ਕਾਬੂ ਕਰਕੇ ਦੋਵਾਂ ਨੂੰ ਇਹਨਾਂ ਪਾਸੋਂ ਇੱਕ ਰਿਵਾਲਵਰ, 32 ਬੋਰ 8 ਰੌਂਦ, 32 ਬੋਰ ਜਿੰਦਾ, ਇੱਕ ਮੋਬਾਈਲ, ਇੱਕ ਸਵਿਫਟ ਗੱਡੀ ਅਤੇ ਦੋ ਵਰਦੀਆਂ ਪੁਲਿਸ ਦੀਆਂ, ਜਿਹੜੀਆਂ ਇੱਕ ਖਾਕੀ ਰੰਗ ਦੀ, ਇੱਕ ਕਮਾਂਡੋ ਦੀ ਵਰਦੀ, ਇਹ ਬਰਾਮਦ ਕੀਤੀ ਹੈ। ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਸੀ, ਜਿਹੜੇ ਸਾਡੇ ਪਾਸ ਰਿਮਾਂਡ ਤੇ ਹਨ।
ਸਰ, ਇਹਨਾਂ ਦੇ ਵਿੱਚੋਂ ਕੋਈ ਜਿਹੜਾ ਵਾ ਕਿਸੇ ਦਾ ਪਿਛੋਕੜ ਜਿਹੜਾ ਆਰਮੀ ਜਾਂ ਸੀਆਰਪੀਐਫ ਜਾਂ ਪੰਜਾਬ ਪੁਲਿਸ ਕਿਸੇ ਫੋਰਸ ਨਾਲ ਜੁੜਦਾ ਜੀ?
ਗੁਰਵਿੰਦਰ ਸਿੰਘ ਫੌਜੀ ਜਿਹੜਾ ਸੀ ਆਰਮੀ ਚੋਂ ਰਿਟਾਇਰਡ ਹੈ ਜੀ। ਇਹਦੇ ਖਿਲਾਫ ਪਹਿਲਾਂ ਤਿੰਨ ਮੁਕੱਦਮੇ ਦਰਜ ਨੇ ਜੀ, ਦੋ ਐਨਡੀ ਦੇ ਤੇ ਇੱਕ 302 ਦਾ।
ਤੇ ਫਿਲਹਾਲ ਇਸ ਵਕਤ ਔਨ ਰਿਟਾਇਰਮੈਂਟ ਸੀਗਾ ਕਿ ਜਾਂ?
ਹਾਂਜੀ, ਇਹ ਰਿਟਾਇਰਡ ਹੈ ਜੀ ਹੁਣ ਫੌਜੀ।
ਠੀਕ ਹੈ ਸਰ, ਹੁਣ ਇਸ ਵਕਤ ਇਹਨਾਂ ਨੂੰ ਗ੍ਰਿਫਤਾਰੀ ਕਰਨ ਉਪਰੰਤ ਰਿਮਾਂਡ ਇਹਨਾਂ ਦਾ ਹਾਸਲ ਕਰ ਲਿਆ ਗਿਆ ਜਾਂ ਕਰਨਾ ਹੈ?
ਨਹੀਂ, ਇਹਨਾਂ ਨੂੰ ਪੇਸ਼ ਕਰਕੇ ਅਦਾਲਤ 'ਚ ਰਿਮਾਂਡ ਤੇ ਨੇ ਸਾਡੇ ਕੋਲ ਜੀ।
ਹਾਂਜੀ, ਤਫਤੀਸ਼ ਜਾਰੀ।
ਕਿੰਨੇ ਦੇ ਅੰਦਰ ਰਿਮਾਂਡ ਮਿਲਿਆ ਜੀ ਮਾਨਯੋਗ ਦਾ?
ਇਹ ਤਿੰਨ ਦਿਨ, 3 ਦਿਨ ਦਾ ਰਿਮਾਂਡ ਮਿਲਿਆ ਸੀ ਸਾਨੂੰ ਜੀ।
ਤੇ ਹੁਣ ਪ੍ਰਾਈਮਾ ਫੇਸੀ ਜਿਹੜੀ ਆ ਦੌਰਾਨ ਇਨਵੈਸਟੀਗੇਸ਼ਨ ਕੀ ਕੀ ਸਾਬਤ ਜਿਹੜਾ ਵਾ ਅਜੇ ਤੱਕ ਹੋ ਸਕਿਆ ਤੇ ਕੀ ਅੱਗੇ ਸਾਬਤ
ਇਹ ਇਹ ਤਫਤੀਸ਼ ਦਾ ਮੈਟਰ ਹੈ ਜੀ, ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ। ਫਿਰ ਬਾਕੀ ਤਫਤੀਸ਼ ਜਾਰੀ ਹੈ ਜੀ। ਜੋ ਵੀ ਫੈਕਟ ਆਉਣਗੇ, ਉਹਦੇ ਮੁਤਾਬਕ ਜਿਹੜੇ ਜਿਹੜੇ ਕੋਈ ਅਨਸਰ ਜੇ ਕੋਈ ਸ਼ਮੂਲੀਅਤ ਪਾਈ ਗਈ, ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਇਹ ਕਦੋਂ ਇਹਨਾਂ ਨੂੰ ਪੇਸ਼ ਅਦਾਲਤ ਕੀਤਾ ਜਾ ਰਿਹਾ ਜੀ ਦੁਬਾਰਾ?
ਇਹਨਾਂ ਨੂੰ ਸਰ ਕੱਲ ਮਿਤੀ 11 10 2 25 ਨੂੰ ਅਦਾਲਤ ਪੇਸ਼ ਕੀਤਾ ਜਾਏਗਾ।
ਹੁਣ ਤੱਕ ਕੁਝ ਇਹਨਾਂ ਨੇ ਬਰਾਮਦਗੀ ਵੀ ਕਰਵਾਈ ਹੈ ਜਾਂ
ਨਹੀਂ, ਇਹਨਾਂ ਨੂੰ ਜਿਹੜੀ ਪਹਿਲਾਂ ਬਰਾਮਦਗੀ ਹੋਈ ਸੀ, ਜਿਹੜਾ ਇੱਕ ਰਿਵਾਲਵਰ ਸੀ ਮਿਲਿਆ, ਉਹ ਹੀ ਮਿਲਿਆ ਜੀ। ਬਾਕੀ ਇਹਨਾਂ ਦੀ ਪੁੱਛਗਿੱਛ ਜਾਰੀ ਹੈ ਜੀ। ਪੁੱਛਗਿੱਛ 'ਚ ਜੋ ਵੀ ਫੈਕਟ ਸਾਹਮਣੇ ਆਉਣਗੇ, ਉਹਦੇ ਮੁਤਾਬਕ ਅਗਲੀ ਤਫਤੀਸ਼ ਅਮਲ 'ਚ ਲਿਆਂਦੀ ਜਾਏਗੀ।
ਧੰਨਵਾਦ ਜੀ।